ਸ਼ਰਾਬ ਪੀਂਦੇ ਪਏ ਇੱਥੇ ਤੁਸੀਂ?
ਹੈਂ? ਇਹ ਆਸ਼ਰਮ ਦੀ ਸੇਵਾ ਕਰਦੇ?
ਉਹਨੇ ਦੀ ਆਸ਼ਰਮ ਦੀ ਸੇਵਾ ਕਰਦੇ ਪਏ ਤੁਸੀਂ।
ਸੌਰੀ ਸਰ, ਮੈਂ
ਆਪਣੇ ਸੌਰੀ ਸਰ ਨਹੀਂ, ਸਾਰਾ ਤੁਸੀਂ ਪਿੰਡ ਮੰਗ ਲਿਆ।
ਘਰ ਦੇ ਅੰਦਰ ਵੜ ਕੇ ਤੁਹਾਨੂੰ ਅਕਲ ਨਹੀਂ ਹੈਗੀ ਜੇ?
ਹੈਂ?
ਛਿੱਤਰ ਲਾ ਕੇ ਸੌਖੇ ਰਹੇ ਜੇ?
ਕੱਲ ਨਹੀਂ ਆਖਿਆ ਵੀ ਇੱਧਰ ਬੜੇ ਨਾ ਆਇਆ ਜੇ।
ਸਰ, ਆਪਾਂ ਤੁਸੀਂ ਕਹਿ ਤਾ ਨਹੀਂ।
ਕੋਈ ਖਾ ਪੀ ਕੇ ਨਾ ਪੂਰਾ ਨਸ਼ਾ ਕਰਕੇ। ਵਾਹਿਗੁਰੂ ਤਾਂ ਵੀਰੇ ਅਸੀਂ ਰੋਜ਼ ਵਾਹਿਗੁਰੂ ਅਸੀਂ ਰੋਜ਼ ਬੋਲਦੇ ਅਸੀਂ ਵੀ ਦੁਨੀਆ
ਵਾਹਿਗੁਰੂ ਤਾਂ ਅਸੀਂ ਰੋਜ਼ ਬੋਲਦੇ ਆਂ। ਬੰਦਿਆਂ ਵਾਲੇ ਕੰਮ ਕਰਿਆ ਕਰੋ, ਲੋਕਾਂ ਦੇ ਘਰਾਂ ਵੜਦੇ ਫਿਰਦੇ ਤੁਸੀਂ, ਗਲੀਆਂ 'ਚ ਜਾਂਦੇ ਫਿਰਦੇ ਜੀ। ਹਾਂ।
ਵੱਡੇ ਪ੍ਰਧਾਨ ਹੋ ਤੁਸੀਂ ਮਾਰੇ, ਤੁਹਾਨੂੰ ਮਾਰੇ।
ਕਿੱਥੋਂ ਆਏ, ਦੱਸੋ ਮਾੜਾ ਜਿਹਾ।
ਆਏ ਕਿੱਥੋਂ ਜੀ? ਕਿਹੜੇ ਪਿੰਡ ਤੋਂ ਆਏ ਜੀ?
ਆਪਾਂ ਮੋਗੇ ਦਾ।
ਹੈਂ?
ਮੋਗੇ ਤੋਂ।
ਇੱਥੇ ਕੀ ਕਰਦੇ ਪਏ ਜੀ? ਕਿਹੜੀ ਸੰਸਥਾ ਤੁਹਾਡੀ?
ਸੰਸਥਾ ਆਪਣੀ ਬਿਰਧ ਆਸ਼ਰਮ।
ਬੋਲ ਕੇ ਦੱਸੋ ਨਾ, ਬੋਲੋ।
ਰਾਮਾ ਮੰਡੀ ਹੁਸ਼ਿਆਰਪੁਰ ਰੋਡ, ਪਿੰਡ ਜੰਡੂ ਸਿੰਘ ਵਾਲੇ।
ਵੀ ਪੜੋਗੇ ਬਹੁਤ ਤਰਫ ਲੱਗੇ।
ਹਰੀਪੁਰ ਰੋਡ ਆ।
ਬਾਕੀ ਤੁਹਾਨੂੰ ਪਤਾ ਪੌਦਾ ਨਹੀਂ ਹੁੰਦੇ, ਬਾਕੀ ਤਾਂ ਆਪਾਂ ਆਪਾਂ ਕਰਾ ਲੈਣ ਬੜੇ।
ਇਹਨਾਂ ਦੀ ਵੀਡੀਓ ਬਣਾ ਥਾਣੇ
ਬਾਊ ਜੀ ਮਿਲੇ, ਕਹਿੰਦੇ ਕੱਪੜੇ ਹੈ ਨਹੀਂ, ਅਸੀਂ ਉਸੇ ਲਈ ਆ ਗਏ ਬਾਹਰ। ਅਸੀਂ ਤਾਂ ਅੰਦਰ
ਬਹਿਸ ਕਿਵੇਂ ਕਰਨਾ ਉੱਥੇ?
ਇਹ ਆਸ਼ਰਮ ਵਾਲੇ ਜੀ ਤੁਸੀਂ?
ਸ਼ਰਾਬ ਪੀਂਦੇ ਪਏ ਇੱਥੇ ਤੁਸੀਂ?
ਹੈਂ? ਇਹ ਆਸ਼ਰਮ ਦੀ ਸੇਵਾ ਕਰਦੇ?
ਉਹਨੇ ਦੀ ਆਸ਼ਰਮ ਦੀ ਸੇਵਾ ਕਰਦੇ ਪਏ ਤੁਸੀਂ।
ਸੌਰੀ ਸਰ, ਮੈਂ
ਆਪਣੇ ਸੌਰੀ ਸਰ ਨਹੀਂ, ਸਾਰਾ ਤੁਸੀਂ ਪਿੰਡ ਮੰਗ ਲਿਆ।
ਘਰ ਦੇ ਅੰਦਰ ਵੜ ਕੇ ਤੁਹਾਨੂੰ ਅਕਲ ਨਹੀਂ ਹੈਗੀ ਜੇ?
ਹੈਂ?
ਛਿੱਤਰ ਲਾ ਕੇ ਸੌਖੇ ਰਹੇ ਜੇ?
ਕੱਲ ਨਹੀਂ ਆਖਿਆ ਵੀ ਇੱਧਰ ਬੜੇ ਨਾ ਆਇਆ ਜੇ।
ਸਰ, ਆਪਾਂ ਤੁਸੀਂ ਕਹਿ ਤਾ ਨਹੀਂ।
ਕੋਈ ਖਾ ਪੀ ਕੇ ਨਾ ਪੂਰਾ ਨਸ਼ਾ ਕਰਕੇ।
ਵਾਹਿਗੁਰੂ ਬੋਲੋ ਬਾਬਾ ਜੀ।
ਵਾਹਿਗੁਰੂ ਤਾਂ ਵੀਰੇ ਅਸੀਂ ਰੋਜ਼ ਵਾਹਿਗੁਰੂ ਅਸੀਂ ਰੋਜ਼ ਬੋਲਦੇ ਅਸੀਂ ਵੀ ਦੁਨੀਆ
ਵਾਹਿਗੁਰੂ ਤਾਂ ਅਸੀਂ ਰੋਜ਼ ਬੋਲਦੇ ਆਂ। ਬੰਦਿਆਂ ਵਾਲੇ ਕੰਮ ਕਰਿਆ ਕਰੋ, ਲੋਕਾਂ ਦੇ ਘਰਾਂ ਵੜਦੇ ਫਿਰਦੇ ਤੁਸੀਂ, ਗਲੀਆਂ 'ਚ ਜਾਂਦੇ ਫਿਰਦੇ ਜੀ। ਹਾਂ।
ਵੱਡੇ ਪ੍ਰਧਾਨ ਹੋ ਤੁਸੀਂ ਮਾਰੇ, ਤੁਹਾਨੂੰ ਮਾਰੇ।
ਕਿੱਥੋਂ ਆਏ, ਦੱਸੋ ਮਾੜਾ ਜਿਹਾ।
ਆਏ ਕਿੱਥੋਂ ਜੀ? ਕਿਹੜੇ ਪਿੰਡ ਤੋਂ ਆਏ ਜੀ?
ਆਪਾਂ ਮੋਗੇ ਦਾ।
ਹੈਂ?
ਮੋਗੇ ਤੋਂ।
ਇੱਥੇ ਕੀ ਕਰਦੇ ਪਏ ਜੀ? ਕਿਹੜੀ ਸੰਸਥਾ ਤੁਹਾਡੀ?
ਸੰਸਥਾ ਆਪਣੀ ਬਿਰਧ ਆਸ਼ਰਮ।
ਬਾਕੀ ਨਵਾਂ ਚੱਲੇ ਆ।
ਬੋਲ ਕੇ ਦੱਸੋ।
ਬੋਲ ਕੇ ਦੱਸੋ ਨਾ, ਬੋਲੋ।
ਰਾਮਾ ਮੰਡੀ ਹੁਸ਼ਿਆਰਪੁਰ ਰੋਡ, ਪਿੰਡ ਜੰਡੂ ਸਿੰਘ ਵਾਲੇ।
ਵੀ ਪੜੋਗੇ ਬਹੁਤ ਤਰਫ ਲੱਗੇ।
ਹਰੀਪੁਰ ਰੋਡ ਆ।
ਬਾਕੀ ਤੁਹਾਨੂੰ ਪਤਾ ਪੌਦਾ ਨਹੀਂ ਹੁੰਦੇ, ਬਾਕੀ ਤਾਂ ਆਪਾਂ ਆਪਾਂ ਕਰਾ ਲੈਣ ਬੜੇ।
ਇਹਨਾਂ ਦੀ ਵੀਡੀਓ ਬਣਾ ਥਾਣੇ
ਬਾਊ ਜੀ ਮਿਲੇ, ਕਹਿੰਦੇ ਕੱਪੜੇ ਹੈ ਨਹੀਂ, ਅਸੀਂ ਉਸੇ ਲਈ ਆ ਗਏ ਬਾਹਰ। ਅਸੀਂ ਤਾਂ ਅੰਦਰ
ਬਹਿਸ ਕਿਵੇਂ ਕਰਨਾ ਉੱਥੇ?